ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਅੰਤਰ ਗਾਵਉ ਬਾਹਰ ਗਾਵਉ, ਗਾਵਉ ਜਾਗ ਸਵਾਰੀ। ਸੰਗ ਚਲਨ ਕਉ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਉਹਾਰੀ। ਅੰਤਰ ਗਾਵਉ ਬਾਹਰ ਗਾਵਉ, ਗਾਵਉ ਜਾਗ ਸਵਾਰੀ। ਸੰਗ ਚਲਨ ਕਉ ਤੋਸਾ ਦੀਨਾ, ਗੋਬਿੰਦ ਨਾਮ ਕੇ ਬਿਉਹਾਰੀ। ਅਵਰ ਬਿਸਾਰੀ ਬਿਸਾਰੀ, ਨਾਮ ਦਾਨ ਗੁਰ ਪੂਰੈ ਦੀਓ, ਮੈਂ ਇਹੋ ਆਧਾਰੀ। ਰਹਾਉ। ਦੂਖਨ ਗਾਵਉ ਸੁਖ ਭੀ ਗਾਵਉ, ਮਾਰਗ ਪੰਥ ਸਮਾਰੀ। ਨਾਮ ਦ੍ਰਿੜ ਗੁਰ ਮਨ ਮਹਿ ਦੀਆ, ਮੋਰੀ ਤਿਸਾ ਬੁਝਾਰੀ। ਦਿਨ ਭੀ ਗਾਵਉ ਰੈਨੀ ਗਾਵਉ, ਗਾਵਉ ਸਾਸ ਸਾਸ ਰਸਨਾਰੀ। ਸਤ ਸੰਗਤ ਮਹਿ ਬਿਸਾਸ ਹੋਏ ਹਰ, ਜੀਵਤ ਮਰਤ ਸੰਘਾਰੀ। ਜਨ ਨਾਨਕ ਕਉ ਇਹੋ ਦਾਨ ਦੇਹੁ ਪ੍ਰਭ, ਪਾਵਉ ਸੰਤ ਰੇਨ ਉਰ ਧਾਰੀ। ਸਰਵਣੀ ਕਥਾ ਨੈਣ ਦਰਸ ਪੇਖਉ, ਮਸਤਕ ਗੁਰ ਚਰਨਾਰੀ। ਜਨ ਨਾਨਕ ਕਉ ਇਹੋ ਦਾਨ ਦੇਹੁ ਪ੍ਰਭ, ਪਾਵਉ ਸੰਤ ਰੇਨ ਉਰ ਧਾਰੀ। ਸਰਵਣੀ ਕਥਾ ਨੈਣ ਦਰਸ ਪੇਖਉ, ਮਸਤਕ ਗੁਰ ਚਰਨਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।